ਜਦੋਂ ਉਹਨਾਂ ਸਿੰਘਾਂ ਨੂੰ ਲੈ ਕੇ ਆਏ ਆ ਤੇ ਇਹ ਵੀ ਕਿਤੇ ਇਹਨੂੰ ਵੀ ਮਾਰ ਕੁੱਟ ਕੇ, ਪਹਿਲਾਂ ਵੀ ਫੜ ਫੁੜ ਕੇ ਬੜਾ ਇੱਕ ਦੋ ਵਾਰ ਫੜਿਆ ਸੀ, ਰਾਹ 'ਚ ਲੰਘਦੇ ਜੀ ਸਿੰਘ ਇਹਦੀ।
ਅੱਛਾ, ਮਤਲਬ ਕਈ ਵਾਰੀ ਪਹਿਲਾਂ ਵੀ ਸ਼ੱਕ ਦੇ ਤੌਰ ਤੇ ਪੁਲਿਸ ਲੈ ਜਾਂਦੀ ਸੀ?
ਹਾਂਜੀ, ਲੈ ਜਾਂਦੀ ਸੀ ਕਹਿੰਦੀ।
ਠੀਕ ਹੈ।
ਉਦਣ ਜਦੋਂ ਲੰਘੇ ਆ ਤੇ ਇਹਨੂੰ ਨਾਲ ਹੀ ਕੁੱਟਦੇ ਮਾਰਦੇ ਭਜਾ ਕੇ ਲੈ ਗਏ ਆ ਤੇ ਵਹੁਟੀ ਮਗਰ ਭੱਜੀ ਆ।
ਅੱਛਾ।
ਜਦੋਂ ਭੱਜੀ ਆ ਤੇ ਵਹੁਟੀ ਡਿੱਗ ਪਈ, ਉਹਦੇ ਸਿਰ 'ਚ ਸੱਟ ਲੱਗ ਗਈ। ਇਹਨੂੰ ਵੀ ਹੋ ਸਕਦਾ ਹਥਿਆਰ ਫੜਾ ਦਿੱਤਾ, ਪਿੰਡ 'ਚ ਲੋਕ ਕਹਿੰਦੇ ਆ ਵੀ ਹਥਿਆਰ ਇਹਨੂੰ ਵੀ ਫੜਾ ਦਿੱਤਾ ਏ।
ਅੱਛਾ।
ਮਗਰ ਪੁਲਿਸ ਜਾਣ ਡਈ ਆ ਤੇ ਗਾੜੀ ਇਹ ਵੀ ਮੁਕਾਬਲਾ ਕਰਦੇ ਜਾਂਦੇ ਆ। ਤੇ ਉਹਨਾਂ ਹੀ ਸੰਸਕਾਰ ਕੀਤਾ। ਸਾਨੂੰ ਸਵੇਰੇ ਜਦੋਂ ਅਖਬਾਰ 'ਚ ਆਇਆ ਨਾ, ਉਦੋਂ ਸਾਨੂੰ ਪਤਾ ਲੱਗਾ ਵਾ। ਊਂ ਅਸੀਂ ਆਹਨੇ ਹਾਂ ਖਰੇ ਲੁੱਕ ਗਏ ਆ, ਕਿੱਥੇ ਆ, ਸਾਨੂੰ ਨਹੀਂ ਪਤਾ।
ਭਾਈ ਗੁਰਿੰਦਰ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ ਚ ਵੀ ਤੁਹਾਨੂੰ ਤੰਗ ਪਰੇਸ਼ਾਨ ਕੀਤਾ?
ਬੜਾ ਕਰਦੇ ਹੁੰਦੇ ਸੀ, ਕੁੱਟ ਮਾਰਦੇ ਸੀ। ਥਾਣੇਦਾਰ ਆਣ ਕੇ ਉਹਨਾਂ ਨੇ ਗਾਲਾਂ ਕੱਢਣੀਆਂ। ਫਿਰ ਸਾਡੇ ਬਾਪੂ ਜੀ ਤੇ, ਸਾਡੇ ਬਾਪੂ ਜੀ ਬਜ਼ੁਰਗ ਸੀ, ਸਾਡੀ ਮਾਤਾ ਜੀ ਸੀ, ਫਿਰ ਉਹਨਾਂ ਨੂੰ ਵੀ ਫੜ ਕੇ ਲੈ ਗਏ। ਮੈਂ ਤੇ ਲੁੱਕ ਗਈ ਨਾ, ਪਾਸੇ ਹੋ ਗਈ।
ਠੀਕ ਹੈ।
ਉਹ ਵਿਚਾਰੇ ਘਰ ਸੀ ਬਜ਼ੁਰਗ, ਉਹਨਾਂ ਨੂੰ ਫੜ ਕੇ ਲੈ ਗਏ। ਜਦੋਂ
ਅਜੇ ਵਿਆਹ ਨੂੰ ਥੋੜ੍ਹਾ ਚਿਰ ਹੀ ਆਂਹਦੇ ਹੋਇਆ ਸੀ?
4 ਮਹੀਨੇ ਹੋਏ ਸੀ ਵਿਆਹ ਨੂੰ।
4 ਮਹੀਨੇ ਵਿਆਹ ਨੂੰ।
4 ਮਹੀਨੇ ਵਿਆਹ ਨੂੰ ਹੋਏ, ਖਡੂਰ ਸਾਹਿਬ ਪੇਕੇ ਸੀ ਉਹਦੇ।
ਇੰਦਰਾ ਗਾਂਧੀ ਦੇ ਹੁਕਮਾਂ ਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਇਹ ਸਾਰਾ ਮੁੱਢ ਉੱਥੋਂ ਬੱਝਾ। ਨਹੀਂ ਤੇ ਇੱਕ ਸੋਹਣਾ ਸੁਨੱਖਾ ਜਵਾਨ, 4 ਮਹੀਨੇ ਵਿਆਹ ਨੂੰ ਹੋਏ ਹੋਣ, ਉਹਦਾ ਦਿਲ ਕਰਦਾ ਮੈਂ ਹਥਿਆਰ ਚੁੱਕ ਕੇ ਤੁਰਿਆ ਫਿਰਾਂ? ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਿਹੜੇ ਆ ਇਹ ਨੌਜਵਾਨ ਬਾਗੀ ਹੋ ਗਏ।
ਫਿਰ 4 ਮਹੀਨਿਆਂ 'ਚ 10 ਕੁ ਦਿਨ ਉੱਥੇ ਰਹਿਣੀ, 10 ਦਿਨ ਮੇਰੇ ਕੋਲ ਰਹਿਣੀ। ਉਹਨੇ ਗੁਰਦੁਆਰੇ ਗਈ ਹੈ ਖਡੂਰ ਸਾਹਿਬ, ਉੱਥੋਂ ਮੁੱਕੀ ਲੈ ਆਂਦੀ ਇੱਕਦਮ। ਗੁਰਦੁਆਰੇ ਜਾਂਦੀ ਸੀ ਤੇ ਆਂਹਦੇ BP ਵੱਧ ਗਿਆ ਵਾ, ਜਾਂ ਘਰ ਲਿਆਂਦੀ ਆ ਤੇ ਡਾਕਟਰ ਲਿਆਂਦਾ ਤੇ ਮੁੱਕ ਗਈ।
4 ਮਹੀਨੇ ਤੱਕ ਪਤਾ ਲੱਗਾ ਕਿ ਉਹ ਭਾਈ ਗੁਰਿੰਦਰ ਸਿੰਘ ਦੀ ਤਸਵੀਰ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਲੰਮੇ ਪੈ ਜਾਂਦੀ ਸੀ ਤੇ ਹਰ ਵਕਤ ਉਹਦੇ ਬਾਰੇ ਸੋਚਦੀ ਰਹਿੰਦੀ ਸੀ। ਤੇ ਸਿਰਫ 4 ਮਹੀਨੇ ਬਾਅਦ ਉਹ ਬਿਰਹਾ ਦੀ ਚੋਟ ਨਾ ਸਹਿੰਦਿਆਂ ਹੋਇਆਂ ਉਹ ਵੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਈ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ ਬਲਵੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਸਾਡੇ ਸਟੂਡੀਓ ਵਿੱਚ ਪਹੁੰਚਿਆ ਜੀ ਸਤਿਕਾਰਯੋਗ ਮਾਤਾ ਸਵਰਨ ਕੌਰ ਜੀ।
ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਸਨ ਆਫ ਕਾਬਲ ਸਿੰਘ, ਪਿੰਡ ਜੋਧਪੁਰ, ਜ਼ਿਲ੍ਹਾ ਤਰਨਤਾਰਨ। 30/5/1991 ਨੂੰ ਭਾਈ ਗੁਰਿੰਦਰ ਸਿੰਘ ਜਿਹੜਾ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ। ਤੇ ਵੈਸੇ ਆਪ ਜੀ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਪਰਿਵਾਰ ਦੀ ਵੀਡੀਓ ਅਸੀਂ ਪਹਿਲਾਂ ਜਿਸ ਚੈਨਲ ਤੋਂ ਸਾਡੀ ਸ਼ੁਰੂਆਤ ਹੋਈ ਸੀਗੀ, ਉਸ ਚੈਨਲ ਤੇ ਕੀਤੀ ਸੀ ਤੇ ਉਹ ਸ਼ਾਇਦ ਕਿਸੇ ਕਾਰਨ ਉਹ ਚੈਨਲ ਜਿਹੜਾ ਅੱਜ ਕੱਲ੍ਹ ਨਜ਼ਰ ਨਹੀਂ ਆਉਂਦਾ। ਕੋਈ ਸਟੋਰੀ ਉਸ ਸਮੇਂ 'ਚ 4 ਸਾਲ ਉਸੇ ਚੈਨਲ ਦੇ ਉੱਤੇ ਸਟੋਰੀਜ਼ ਕੀਤੀਆਂ ਸੀਗੀਆਂ ਅਤੀਤ ਦੇ ਪਰਛਾਵੇਂ ਟਾਈਟਲ ਹੇਠ, ਤੇ ਉੱਥੇ ਕੀਤੀ ਸੀ, ਪਰ ਉਹ ਹੁਣ ਕਿਤੇ ਲੱਭਦੀ ਨਹੀਂ। ਪਰਿਵਾਰ ਦੀ ਖਾਹਿਸ਼ ਸੀ ਜਾਂ ਹੁਣ ਇਹਨਾਂ ਦੇ ਬੱਚਿਆਂ ਦੀ ਭਈ ਸਾਨੂੰ ਆਪਣੇ ਪਰਿਵਾਰ ਦੇ ਸ਼ਹੀਦ ਹੋਏ ਸਿੰਘ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ ਜਾਂ ਉਹਦੀ ਵੀਡੀਓ ਨਹੀਂ ਮਿਲਦੀ, ਤੇ ਅੱਜ ਅਸੀਂ ਇਹ ਵੀਡੀਓ ਇੱਕ ਵਾਰੀ ਫੇਰ ਕਰਨ ਜਾ ਰਹੇ ਹਾਂ ਜੀ। ਮਾਤਾ ਸਵਰਨ ਕੌਰ ਜੀ ਦੇ ਪਰਿਵਾਰ ਦੇ ਵਿੱਚ ਕੀ ਕੁਝ ਹੋਇਆ ਬੀਤਿਆ ਤੇ ਕਿਵੇਂ ਹੁਣ ਤੱਕ ਦੀ ਜ਼ਿੰਦਗੀ ਗੁਜ਼ਰੀ ਆ, ਉਹ ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਜੀ ਮਾਤਾ ਜੀ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਤਿੰਨ ਬੱਚੇ, ਇੱਕ ਬੇਟੀ ਸੀ, ਦੋ ਬੇਟੇ ਸੀ, ਇੱਕ ਬੇਟਾ ਸ਼ਹੀਦ ਹੋ ਗਿਆ।
ਠੀਕ ਆ।
ਹੁਣ ਇੱਕ ਬੇਟਾ ਤੇ ਇੱਕ ਬੇਟੀ ਆ।
ਠੀਕ ਆ। ਤੇ ਇਹ ਕੀ ਕੰਮ ਕਰਦਾ ਸੀ ਭਾਈ ਗੁਰਿੰਦਰ ਸਿੰਘ ਪਹਿਲਾਂ?
ਇਹ ਘਰ ਦੀ ਵਾਹੀ ਜੋਤੀ ਕਰਦੇ।
ਘਰ ਦਾ ਹੀ ਕੰਮ, ਖੇਤੀਬਾੜੀ ਕਰਦੇ।
ਹਾਂਜੀ, ਹਾਂਜੀ, ਖੇਤੀ।
ਪੜ੍ਹਿਆ ਲਿਖਿਆ ਸੀਗਾ?
ਪੜ੍ਹਿਆ ਸੀ, ਪਲੱਸ 2 ਪੜ੍ਹਿਆ।
ਪਲੱਸ 2 ਤੱਕ ਪਾਸ?
ਹਾਂਜੀ, ਪਾਸ ਸੀਗਾ, ਹਾਂਜੀ।
ਠੀਕ ਆ। ਤੇ ਕੀ ਭਾਣਾ ਵਾਪਰਿਆ, ਕਿਵੇਂ ਆਂਦੇ ਘਰੋਂ ਹੀ ਭੱਜਾ ਸੀਗਾ ਇਹ ਤੇ?
ਘਰੋਂ ਆਉਣ ਡਏ ਆ ਪੁਲਿਸ ਦਾ, ਕੱਚਾ ਰਸਤਾ ਸੀਗਾ। ਅੱਛਾ। ਇਹਦੀ ਸਿੰਘ ਵੀ ਲੰਘਦੇ ਸੀ, ਅੱਛਾ। ਮਗਰ ਪੁਲਿਸ ਵੀ ਆਉਂਦੀ ਸੀ ਮਗਰ।
ਓਕੇ।
ਤੇ ਜਦੋਂ ਇਹ ਆਉਣ ਡਈ, ਸਿੰਘ ਆਉਣ ਡਏ ਮਗਰ ਮੁਕਾਬਲਾ ਕਰਦੇ, ਜਦੋਂ ਸ਼ਹਿਰ ਤਰਨਤਾਰਨ ਦੇ ਨਾਲ ਥੋੜਾ ਵੀ ਮਤਲਬ ਸ਼ਹਿਰ ਦੇ ਲਾਗੇ ਰਸਤਾ ਵਾ ਕੱਚਾ ਹੀ।
ਠੀਕ ਹੈ ਜੀ।
ਤਰਨਤਾਰਨ ਦੇ ਨਜ਼ਦੀਕ ਹੀ ਸਾਡੇ ਬਹਿਕ ਚ ਵਾ।
ਅੱਛਾ।
ਜਦੋਂ ਉਹਨਾਂ ਸਿੰਘਾਂ ਨੂੰ ਲੈ ਕੇ ਆਏ ਆ ਤੇ ਇਹ ਵੀ ਤੇ ਇਹਨੂੰ ਵੀ ਮਾਰ ਕੁੱਟ ਕੇ, ਪਹਿਲਾਂ ਵੀ ਫੜ ਫੁੜ ਕੇ ਬੜਾ ਇੱਕ ਦੋ ਵਾਰ ਫੜਿਆ ਸੀ, ਰਾਹ 'ਚ ਲੰਘਦੇ ਜੀ ਸਿੰਘ ਇਹਦੀ।
ਅੱਛਾ, ਮਤਲਬ ਕਈ ਵਾਰੀ ਪਹਿਲਾਂ ਵੀ ਸ਼ੱਕ ਦੇ ਤੌਰ ਤੇ ਪੁਲਿਸ ਲੈ ਜਾਂਦੀ ਸੀ?
ਹਾਂਜੀ, ਲੈ ਜਾਂਦੀ ਸੀ, ਕਹਿੰਦੇ ਸੀ ਇਹਦੀ ਸਿੰਘ ਲੰਘਦੇ ਆ ਤੇ ਫਿਰ ਉਹ ਗੱਡੀਆਂ ਪਿੱਛੇ ਖਿਲਾਰ ਆਉਂਦੇ, ਮੁੜ ਕੇ ਮਗਰ ਪੁਲਿਸ ਤੁਰ ਕੇ ਆਉਂਦੀ ਸੀ ਤੇ ਉਹ ਲੰਘ ਜਾਂਦੇ ਸੀ।
ਠੀਕ ਹੈ।
ਉਦਣ ਜਦੋਂ ਲੰਘੇ ਆ ਤੇ ਇਹਨੂੰ ਨਾਲ ਹੀ ਕੁੱਟਦੇ ਮਾਰਦੇ ਭਜਾ ਕੇ ਲੈ ਗਏ ਆ ਤੇ ਵਹੁਟੀ ਮਗਰ ਭੱਜੀ ਆ।
ਅੱਛਾ।
ਜਦੋਂ ਭੱਜੀ ਆ ਤੇ ਵਹੁਟੀ ਡਿੱਗ ਪਈ, ਉਹਦੇ ਸਿਰ 'ਚ ਸੱਟ ਲੱਗ ਗਈ।
ਅੱਛਾ।
ਅੱਛਾ, ਉਹਨੂੰ ਲੈ ਗਿਆ ਤੇ ਮੁੜ ਕੇ ਰਾਹ 'ਚ ਜਾ ਕੇ ਜਦੋਂ 4 ਮਹੀਨੇ ਹੋਏ ਸੀ ਵਿਆਹ ਨੂੰ।
ਅਜੇ ਵਿਆਹ ਨੂੰ ਥੋੜਾ ਚਿਰ ਹੀ ਆਂਦੇ ਹੋਇਆ ਸੀ? 4 ਮਹੀਨੇ ਵਿਆਹ ਨੂੰ?
4 ਮਹੀਨੇ ਵਿਆਹ ਨੂੰ ਹੋਏ, ਖਡੂਰ ਸਾਹਿਬ ਪੇਕੇ ਸੀ ਉਹਦੇ।
ਅੱਛਾ, ਠੀਕ ਹੈ।
ਹਾਂਜੀ। ਤੇ ਜਦੋਂ ਜਾਣ ਡਏ ਫਿਰ ਰਾਹ ਜਦੋਂ ਗਾੜੀ ਗਾੜੀ ਇਹ ਜਾਂਦੇ ਮੁਕਾਬਲਾ ਕਰਦੇ, ਫਿਰ ਇਹਨੂੰ ਵੀ ਹੋ ਸਕਦਾ ਹਥਿਆਰ ਫੜਾ ਤਾ, ਪਿੰਡ 'ਚ ਲੋਕ ਕਹਿੰਦੇ ਆ ਵੀ ਹਥਿਆਰ ਇਹਨੂੰ ਵੀ ਫੜਾ ਤਾ ਏ।
ਅੱਛਾ।
ਮਗਰ ਪੁਲਿਸ ਜਾਣ ਡਈ ਆ ਤੇ ਗਾੜੀ ਇਹ ਵੀ ਮੁਕਾਬਲਾ ਕਰਦੇ ਜਾਂਦੇ ਆ। ਜਦੋਂ ਸਰਹਾਲੀ ਰੋਡ ਗਾੜੀ ਆ ਜਾਂਦਾ ਨਾ, ਪਿੰਡਾਂ ਦੇ ਵਿੱਚ ਦੀ ਜਾਈਏ, ਗਾੜੀਓਂ ਪੁਲਿਸ ਜਿਹੜੀ ਘੇਰਾ ਪੈ ਗਿਆ ਵੱਡਾ।
ਹਾਂਜੀ। ਅਗਲੇ ਪਾਸਿਓਂ?
ਅਗਲੇ ਪਾਸੇ ਵੱਡੀ ਜਿਹੜੀ ਮੋਗੇ ਨੂੰ ਸਰਹਾਲੀ ਨੂੰ ਸੜਕ ਜਾਂਦੀ, ਉਧਰੋਂ ਘੇਰਾ ਵੱਡਾ ਪੈ ਗਿਆ।
ਤੇ ਦੀਨਪੁਰ ਤੇ ਚਤਾਲਿਆਂ ਦੇ ਦਰਿਆ ਮੁਕਾਬਲਾ, ਉੱਥੇ ਸ਼ਹੀਦ ਹੋ ਗਏ ਚਾਰ ਸਿੰਘ।
ਚਾਰ ਸਿੰਘ ਸ਼ਹੀਦ ਹੋਏ।
ਚਾਰ ਸਿੰਘ।
ਦੂਜੇ ਨਾਲ ਦੇ ਜਿਹੜੇ ਸਿੰਘ ਸੀ, ਉਹਨਾਂ ਦਾ ਕੀ ਨਾਂ ਸੀ?
ਉਹਨਾਂ ਦਾ ਇੱਕ ਸੀ ਬਲਦੇਵ ਸਿੰਘ ਰੂੜਿਆ ਸਿੰਘ, ਇੱਕ ਹੈਪੀ ਸਿੰਘ ਨਰੈਣਗੜ੍ਹ ਦਾ ਤੇ ਇੱਕ ਜਿਹੜਾ ਸਿੰਘ ਵੱਡਾ ਸੀ ਉਹ ਮਾਣੋ ਚਾਹਲ ਦੇ ਨਾਲ, ਤੇ ਉਹ ਭੱਠਲ, ਨਿਸ਼ਾਨ ਸਿੰਘ ਭੱਠਲ ਸੀ।
ਨਿਸ਼ਾਨ ਸਿੰਘ ਭੱਠਲ।
ਭੱਠਲ, ਹਾਂਜੀ।
ਠੀਕ, ਠੀਕ ਹੈ। ਇਹ ਚਾਰ ਸਿੰਘ ਸ਼ਹੀਦ ਹੋਏ ਫਿਰ ਉੱਥੇ।
ਚਾਰ ਸਿੰਘ, ਹਾਂਜੀ, ਸ਼ਹੀਦ ਹੋ ਗਏ।
ਤੇ ਵੈਸੇ ਕਿਹੜੀ ਜਥੇਬੰਦੀ ਦੇ ਨਾਲ ਸੰਬੰਧਿਤ ਸੀ?
ਮਾਣੋ ਚਾਹਲ ਨਾਲ।
ਜਥੇਦਾਰ ਮਾਣੋ ਚਾਹਲ, BTF ਦੇ ਨਾਲ ਸੰਬੰਧਿਤ ਸੀ।
ਹਾਂਜੀ, ਮਾਣੋ।
ਆਂਹਦੇ ਕੁਛ ਚਿਰ ਚਲੋ ਬੱਬਰ ਖਾਲਸਾ ਦੇ ਨਾਲ ਵੀ ਰਿਹਾ ਵਾ।
ਉਹ ਹਾਂਜੀ, ਉਹ ਫਿਰ ਉਹਦੇ ਸਹੁਰੇ ਸੀ ਨਾ। ਅੱਛਾ। ਹਾਂਜੀ, ਸਹੁਰੇ ਸੀ ਫਿਰ ਤੇ ਹਾਂਜੀ, ਸਿੰਘ ਜਿਹੜੇ ਉਹ ਖਡੂਰ ਸਾਹਿਬ ਵਾਲਾ ਮਾਧਾ ਸਿੰਘ ਹੋਣੀ ਜਿਹੜੇ।
ਬੱਬਰਾਂ ਦੇ ਸਿੰਘ ਜਿਹੜੇ। ਮਾਧਾ ਸਿੰਘ ਬੱਬਰ ਬੜਾ ਵੱਡਾ ਨਾਮ।
ਹਾਂਜੀ, ਹਾਂਜੀ। ਫਿਰ ਉਹਦੇ ਸਹੁਰਿਆਂ ਦਾ ਹੈਗਾ ਸੀ ਸਬੰਧ ਨਾਲ।
ਠੀਕ ਹੈ।
ਤੇ ਫਿਰ ਉਹਨਾਂ ਵੀ ਆਪਣਾ ਪਾਠ, ਅਖੰਡ ਪਾਠ ਸਾਹਿਬ ਉਹਨਾਂ ਦੇ ਕਰਵਾਇਆ।
ਠੀਕ, ਠੀਕ।
ਸ਼ਹੀਦ ਦਾ।
ਠੀਕ ਹੈ ਜੀ। ਅਜੇ 4 ਮਹੀਨੇ ਵਿਆਹ ਨੂੰ ਹੋਏ ਆ ਤੇ ਅਜੇ ਤੇ ਵਧਾਈਆਂ ਤੇ ਹੱਥੀਂ ਲੱਗੀ ਮਹਿੰਦੀ ਨਹੀਂ ਲੱਥੀ ਹੋਣੀ ਅਜੇ, ਤੇ ਕੋਈ ਐਸਾ ਭਾਣਾ ਵਾਪਰ ਗਿਆ, ਕਿਉਂਕਿ ਉਹ ਸਮਾਂ ਬੜਾ ਭਿਆਨਕ ਸੀਗਾ। ਸਾਧ ਸੰਗਤ ਜੀ, ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਗੁਰਿੰਦਰ ਸਿੰਘ ਨੂੰ ਅਸੀਂ ਮਿਲਦੇ ਵਰਤਦੇ ਰਹੇ ਹਾਂ। ਸਾਡੇ ਇਲਾਕੇ ਪਿੰਡ ਠੇਠਰਕੇ ਦੇ ਵਿੱਚ ਭਾਈ ਗੁਰਿੰਦਰ ਸਿੰਘ ਦੀ ਮਾਸੀ ਜੀ ਸੀ। ਉੱਥੇ ਆਉਂਦਿਆਂ ਜਾਂਦਿਆਂ ਕਈ ਵਾਰੀ ਅਸੀਂ ਦਿਨ ਦਿਹਾੜ ਫੰਕਸ਼ਨਾਂ 'ਚ, ਕਈ ਕਈ ਕੰਮਾਂ 'ਚ ਇਕੱਠੇ ਵੀ ਰਹੇ ਹਾਂ ਅਸੀਂ। ਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਇਹਨਾਂ ਸਿੰਘਾਂ ਸੂਰਮਿਆਂ ਦੀਆਂ ਤੁਸੀਂ ਤਸਵੀਰਾਂ ਵੇਖਦੇ ਹੋ, ਇੰਨੇ ਇੰਨੇ ਸੋਹਣੇ ਨੌਜਵਾਨ ਜਿਹੜੇ ਸ਼ਹੀਦ ਕਰ ਦਿੱਤੇ, ਉਹਨਾਂ ਨੂੰ ਗੋਲੀ ਮਾਰਨ ਲੱਗਿਆਂ ਕਿਤੇ ਹੱਥ ਨਹੀਂ ਕੰਬੇ। ਗੁਰਿੰਦਰ ਸਿੰਘ ਵੀ ਉਹਨਾਂ ਦੇ ਵਿੱਚੋਂ ਇੱਕ ਸੀ ਵੀ ਇੰਨਾ ਖੂਬਸੂਰਤ ਜਵਾਨ ਸੀ, ਇੰਨਾ ਸੋਹਣਾ ਸੀਗਾ ਵੀ ਬਹੁਤ ਹੀ ਚਿਹਰੇ ਤੇ ਨੂਰ ਤੇ ਬਹੁਤ ਸੋਹਣਾ। ਤੇ 4 ਮਹੀਨੇ ਹੀ ਅਜੇ ਵਿਆਹ ਨੂੰ ਹੋਏ ਤੇ ਜਿਹੜੀ ਆ ਹੋਣੀ ਖੋਹ ਕੇ ਲੈ ਗਈ। ਉਹ ਸਮਾਂ, ਨਾਲੇ ਫਿਰ ਤਰਨ ਤਾਰਨ ਦੇ ਵਿੱਚ। ਅੱਛਾ, ਕਿਹੜੀ ਪੁਲਿਸ ਸੀ, ਕਿਹੜਾ ਥਾਣੇਦਾਰ ਸੀ, ਕੌਣ ਸੀ ਉਦੋਂ ਪਤਾ?
ਖੂਬੀ ਰਾਮ, ਅਜੀਤ ਸਿੰਘ ਖੂਬੀ ਰਾਮ ਇੱਕ।
ਅੱਛਾ, ਇਹ ਅਜੀਤ ਸੰਧੂ ਵੀ ਨਾਲ ਹੀ।
ਖੂਬੀ ਰਾਮ ਭਈਆ ਸੰਧੂ ਵੀ ਨਾਲ ਸੀ, ਖੂਬੀ ਰਾਮ ਵੀ, ਹਾਂਜੀ, ਉਹ ਵੀ ਸੀ, ਹਾਂਜੀ।
ਸਾਰੇ ਇਕੱਠੇ?
ਸਾਰੇ ਗਾੜੀਆਂ ਜਦੋਂ ਘੇਰਾ ਪੈ ਗਿਆ ਨਾ ਅਗਲੇ ਬੰਨੇ, ਫੇਰ ਉਹ ਸਾਰੇ, ਹਾਂਜੀ, ਵੱਡਾ ਘੇਰਾ ਪੈ ਗਿਆ ਨਾ।
ਫੋਰਸ ਜ਼ਿਲ੍ਹੇ ਦੀ ਪੈ ਗਈ। ਹਾਂਜੀ, ਹਾਂਜੀ।
ਹਾਂ, ਤੇ
ਅੱਛਾ, ਇਹ ਭਾਈ ਗੁਰਿੰਦਰ ਸਿੰਘ ਦੇ ਸ਼ਹੀਦ ਹੋਣ ਤੋਂ ਬਾਅਦ ਚ ਵੀ ਤੁਹਾਨੂੰ ਤੰਗ ਪਰੇਸ਼ਾਨ ਕੀਤਾ?
ਬੜਾ ਕਰਦੇ ਹੁੰਦੇ ਸੀ, ਕੁੱਟ ਮਾਰਦੇ ਸੀ। ਇੱਕ ਹੋਰ ਪੰਡਤ ਥਾਣੇਦਾਰ ਆਣ ਕੇ ਉਹਨਾਂ ਨੇ ਗਾਲਾਂ ਕੱਢਣੀਆਂ। ਫਿਰ ਸਾਡੇ ਬਾਪੂ ਜੀ ਨੇ ਤੇ, ਸਾਡੇ ਬਾਪੂ ਜੀ ਬਜ਼ੁਰਗ ਸੀ, ਸਾਡੀ ਮਾਤਾ ਜੀ ਸੀ, ਫਿਰ ਉਹਨਾਂ ਨੂੰ ਵੀ ਫੜ ਕੇ ਲੈ ਗਏ। ਮੈਂ ਤੇ ਲੁਕ ਗਈ ਨਾ, ਪਾਸੇ ਹੋ ਗਈ।
ਠੀਕ ਹੈ।
ਉਹ ਵਿਚਾਰੇ ਘਰ ਸੀ ਬਜ਼ੁਰਗ, ਉਹਨਾਂ ਨੂੰ ਫੜ ਕੇ ਲੈ ਗਏ। ਫਿਰ ਉਹਨਾਂ ਨੂੰ ਵੀ ਜੇਲ੍ਹ 'ਚ ਉੱਥੇ ਥਾਣੇ ਰੱਖਿਆ। ਫਿਰ ਸਰਪੰਚ ਪਿੰਡ ਦੇ ਨੂੰ ਮੈਂ ਨਾਲ ਗਈ। ਫਿਰ ਸੀਏ ਸਟਾਫ 'ਚ ਜਦੋਂ ਖੂਬੀ ਰਾਮ, ਜਦੋਂ ਸੀਏ ਸਟਾਫ 'ਚ ਮੈਂ ਸਰਪੰਚ ਨੂੰ ਨਾਲ ਲੈ ਕੇ ਗਈ ਨਾ, ਮੈਂ ਕਿਹਾ, "ਸਾਡੇ ਬਾਪੂ ਜੀ ਨੂੰ, ਸਾਡੀ ਬੀਜੀ ਮਾਤਾ ਜੀ ਨੂੰ ਛੱਡ ਦਿਓ।" ਤੇ ਉਹ ਅਜੀਤ ਸਿੰਘ ਨੇ ਵਾਇਰਲੈਸ ਕੀਤੀ ਖੂਬੀ ਰਾਮ ਨੂੰ।
ਤੇ ਉਹ ਜਦੋਂ ਖੂਬੀ ਰਾਮ ਆਇਆ ਵਾ ਤੇ ਉਹ ਕਹਿੰਦਾ ਨਹੀਂ ਇਹਨਾਂ ਨੂੰ ਛੱਡਣਾ, ਇਹਨਾਂ ਨੂੰ ਨਹੀਂ ਛੱਡਣਾ, ਇਹਨਾਂ ਨੇ ਸਾਡੇ ਮੁਲਾਜ਼ਮ ਬੜੇ ਮਰਵਾਏ ਆ। ਇਸ ਤਰ੍ਹਾਂ ਬਈਏ ਬੋਲਿਆ ਜਿਸ ਤਰ੍ਹਾਂ ਹਿੰਦੀ 'ਚ ਕਿਹਾ ਕੋਈ।
ਅੱਛਾ, ਉਸ ਮੁਕਾਬਲੇ ਦੇ ਵਿੱਚ ਪੁਲਿਸ ਵਾਲੇ ਵੀ ਮਾਰੇ ਗਏ ਸੀ?
ਹਾਂਜੀ, ਪੁਲਿਸ ਵਾਲਿਆਂ ਦਾ ਆਂਹਦੇ ਆ ਮਾਰੇ ਗਏ, ਮੈਨੂੰ ਨਹੀਂ ਇੰਨੀ ਜਾਂਚ ਕੋਈ। ਹਾਂਜੀ, ਇਹ ਨਹੀਂ ਮੈਨੂੰ ਪਤਾ ਕੋਈ।
ਠੀਕ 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 ਹੈ।
ਉਹ ਕਹਿੰਦੇ ਗਾੜੀਓਂ, ਜਦੋਂ ਉਹਨਾਂ ਨੇ ਖੂਬੀ ਰਾਮ ਨੇ ਗਾੜੀਓਂ ਕਿਹਾ ਏ ਵੀ ਨਹੀਂ ਇਹਨਾਂ ਨੂੰ ਛੱਡਣਾ, ਫਿਰ ਪਾ ਪਾ ਕੇ ਲਾ ਕੇ ਸਰਪੰਚਾਂ ਨੇ ਪਰੇ ਪੂਰੇ ਨੇ ਬਾਪੂ ਜੀ ਨੂੰ ਤੇ ਬੀਜੀ ਨੂੰ ਛਡਾ ਲਿਆਂਦਾ ਸੀ।
ਹਾਂ, ਠੀਕ ਹੈ।
ਹਾਂਜੀ, ਪੈਸੇ ਪੂਸੇ ਦੇ ਕੇ ਛਡਾ ਕੇ ਲਿਆਂਦਾ ਕਿ ਉਹਨਾਂ ਨੇ ਫਿਰ ਬਾਪੂ ਜੀ ਸਾਡੇ ਨੇ।
ਅੱਛਾ, ਜਿੱਦਣ ਭਾਈ ਗੁਰਿੰਦਰ ਸਿੰਘ ਸ਼ਹੀਦ ਹੁੰਦਾ, ਪਤਾ ਲੱਗਾ ਕਿ ਪਿਤਾ ਜੀ ਤੇ ਪਹਿਲਾਂ ਹੀ ਇੱਕ ਕੇਸ ਦੇ ਵਿੱਚ ਜੇਲ੍ਹ 'ਚ ਸਨ,
ਹਾਂਜੀ, ਹਾਂਜੀ, ਉਹ ਵੀ ਆਂਦੇ ਸੀ ਗਨ ਉੱਥੇ ਬੈਂਕ 'ਚ ਗਨਮੈਨ ਸੀਗੇ।
ਗਨਮੈਨ।
ਉਦੋਂ ਉੱਥੇ ਕਿਤੇ ਆਪਣੇ ਉਹਨਾਂ ਨੇ ਗਾਡਰ ਹੋਣਾ, ਸ਼ਹੀਦ ਭਾਈ ਗਾਡਰ ਸਿੰਘ ਹੋਣਾ ਨੇ, ਉਹਨਾਂ ਨੇ ਬੈਂਕ ਲੁੱਟੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਵੀ ਲੈ ਲਈ ਸੀ।
ਅੱਛਾ ਜੀ, ਸ਼ਹੀਦ ਭਾਈ ਬਲਦੇਵ ਸਿੰਘ ਗਾਡਰ ਸਕੀਲਾ ਨਾਂ ਦਾ ਇੱਕ ਖਾੜਕੂ ਬੜਾ ਮਸ਼ਹੂਰ ਸੀ।
ਗਾਡਰ, ਹਾਂਜੀ ਹਾਂਜੀ ਹਾਂਜੀ, ਬੜਾ ਮਸ਼ਹੂਰ ਸੀ। ਉਹਨਾਂ ਨੇ ਤੇ ਉਹਨਾਂ ਜ਼ਿੰਮੇਵਾਰੀ ਵੀ ਲੈ ਲਈ।
ਅੱਛਾ।
ਹਾਂਜੀ, ਤੇ ਇਹਨਾਂ ਨੂੰ ਗਨਮੈਨ ਕਰਕੇ ਇਹਨਾਂ ਨੂੰ ਫਿਰ ਮਾਰ ਕੁੱਟ ਕੇ ਤੇ ਜੇਲ੍ਹ 'ਚ ਫਿਰ 4 ਮਹੀਨੇ ਤੇ
ਸਾਧ ਸੰਗਤ ਜੀ, ਮੈਂ ਕਲੀਅਰ ਕਰ ਦਿਆਂ ਕਿ ਸ਼ਹੀਦ ਭਾਈ ਗੁਰਿੰਦਰ ਸਿੰਘ ਦੇ ਪਿਤਾ ਜੀ Sardar Kabul Singh ji Punjab and Sind Bank Tarn Taran branch ਦੇ ਵਿੱਚ ਗਨਮੈਨ ਦੇ ਤੌਰ ਤੇ ਡਿਊਟੀ ਕਰਦੇ ਸਨ ਤੇ ਉਹ ਉਸ ਵਕਤ ਸਿੰਘਾਂ ਨੇ ਉਹ ਬੈਂਕ ਲੁੱਟ ਲਿਆ ਲਗਭਗ 20 ਕੁ ਲੱਖ ਰੁਪਈਆ, ਤੇ ਉਹ ਵਿੱਚ ਕੋਈ ਅੰਦਰ ਕਲਰਕ ਸੀਗਾ ਜਿਹੜਾ ਕਿਤੇ ਸਿੰਘਾਂ ਦੇ ਨਾਲ ਰਲਿਆ ਸੀ। ਉਹ ਗੱਲ ਜਦੋਂ ਖੁੱਲ੍ਹ ਗਈ ਤੇ ਉਹਨੇ ਨਾਲ ਨਾਂ ਇਹਨਾਂ ਦੇ ਪਿਤਾ ਜੀ ਦਾ ਵੀ ਲੈਤਾ ਵੀ ਮੈਂ ਇਹ ਵੀ ਸਾਡੇ ਨਾਲ ਹੀ ਆ, ਤੇ ਇਹਨਾਂ ਨੂੰ ਫਿਰ ਕੇਸ ਪਾ ਕੇ ਜੇਲ੍ਹ ਭੇਜਤਾ। ਉਸ ਵਕਤ ਜੇਲ੍ਹ ਸਨ ਭਾਈ ਕਾਬਲ ਸਿੰਘ ਜੀ ਜਿਹੜੇ ਗੁਰਿੰਦਰ ਸਿੰਘ ਦੇ ਪਿਤਾ ਜੀ, ਤੇ ਬੜੀ ਔਖੀ ਗੱਲ ਹੋ ਜਾਂਦੀ ਆ ਕਿ ਪਿਓ ਆਲਰੇਡੀ ਜੇਲ੍ਹ ਦੇ ਵਿੱਚ ਆ, 4 ਮਹੀਨੇ ਅਜੇ ਵਿਆਹ ਨੂੰ ਹੋਏ ਆ, ਤੇ ਘਰ ਦੇ ਵਿੱਚ ਤੇ ਯਕਦਮ ਹੀ ਕਹਿਰ ਹੀ ਵਾਪਰਿਆ ਤੁਹਾਡੇ ਘਰ।
ਕਹਿਰ ਕਾਲੀਆਂ ਬੋਲੀਆਂ ਹਨੇਰੀਆਂ ਆ ਗਈਆਂ ਉਸ ਟਾਈਮ ਤੇ ਇੱਕਦਮ ਹੀ। ਕੋਈ ਰਾਹ ਵੀ ਬੰਦ ਹੋ ਗਿਆ, ਕੋਈ ਲੰਘੇ ਨਾ ਇੱਧਰ ਨੂੰ, ਨਾ ਕੋਈ ਸ਼ਹਿਰ ਨੂੰ ਜਾਵੇ, ਨਾ ਕੋਈ ਪਿੰਡ ਨੂੰ ਜਾਵੇ। ਇੱਕ
ਅੱਛਾ, ਇਹ ਫਿਰ ਇਹਨਾਂ ਦਾ ਸਰੀਰ ਦੇ ਦਿੱਤਾ ਸੀ ਉਦੋਂ?
ਨਹੀਂ ਦਿੱਤਾ, ਉਹਨਾਂ ਨੇ ਸੰਸਕਾਰ ਆਪੇ ਕੀਤਾ ਸੀ ਸਾਨੂੰ।
ਨਹੀਂ ਦਿੱਤਾ। ਤੁਸੀਂ ਉਸ ਤਰ੍ਹਾਂ ਗਏ ਪਰਿਵਾਰ ਦੇ ਮੈਂਬਰ ਸੰਸਕਾਰ ਕਰਨ?
ਨਾ ਨਾ, ਹਾਂ, ਕੋਈ ਨਾ ਕਿ ਸਾਨੂੰ ਪਤਾ ਹੀ ਨਹੀਂ ਕਿਤੇ ਆਂਦੇ ਰਾਤ ਦੇ 10 ਵਜੇ ਸੰਸਕਾਰ ਸੁਣਿਆ ਕੀਤਾ ਵਾ, ਸਾਨੂੰ ਨਹੀਂ ਪਤਾ ਵੀ ਉਹਨਾਂ ਹੀ ਸੰਸਕਾਰ ਕੀਤਾ।
ਕਿਸੇ ਨੂੰ ਲਾਗੇ ਵੀ ਨਹੀਂ ਆਉਣ ਦਿੱਤਾ? ਹਾਂਜੀ।
ਸਾਨੂੰ ਸਵੇਰੇ ਜਦੋਂ ਅਖਬਾਰ 'ਚ ਆਇਆ ਨਾ, ਉਦੋਂ ਸਾਨੂੰ ਪਤਾ ਲੱਗਾ ਵਾ। ਉਹ ਅਸੀਂ ਆਨੇ ਹਾਂ ਖਰੇ ਲੁੱਕ ਗਏ ਆ, ਕਿੱਥੇ ਆ, ਸਾਨੂੰ ਨਹੀਂ ਪਤਾ। ਜਦੋਂ ਸਵੇਰੇ ਅਖਬਾਰ ਆਈ ਆ, ਸਾਨੂੰ ਅਖਬਾਰ 'ਚ ਪਤਾ ਲੱਗਾ ਵੀ ਸ਼ਹੀਦ ਹੋ ਗਿਆ।
ਅੱਛਾ, ਇੱਕ ਗੱਲ ਜਿਹੜੀ ਮਤਲਬ ਇੱਕ ਹੋਰ ਕਹਿਰ ਵਾਪਰਦਾ ਵੀ ਸਰਦਾਰ ਤੁਹਾਡੇ ਜੇਲ੍ਹ 'ਚ ਨੇ, ਜਵਾਨ ਪੁੱਤਰ ਨਵਾਂ ਵਿਆਹਿਆ ਸ਼ਹੀਦ ਹੋ ਗਿਆ, ਤੇ ਉਸ ਤੋਂ ਬਾਅਦ ਨੂੰਹ ਵੀ ਗਈ।
4 ਮਹੀਨੇ ਬਾਅਦ ਨਹੁੰ ਵੀ ਵਰਾਗ ਬੜਾ ਕਰਦੀ ਇੱਕਦਮ ਉਦੋਂ ਜਦੋਂ ਡਿੱਗੀ ਆ ਨਾ, ਰੱਬ ਉਹ ਤੇ ਹੁਣ ਪਰਮਾਤਮਾ ਨੂੰ ਪਤਾ ਸੱਟ ਲੱਗੀ ਜਾਂ ਕੋਈ, ਤੇ ਉਹਨਾਂ ਨੇ ਇੱਕੋ ਕਰੀ ਜਾਣਾ, ਮੈਂ ਪੱਗ ਨੂੰ ਦਾਗ ਨਹੀਂ ਲਾਉਣਾ, ਮੈਂ ਪੱਗ ਨੂੰ ਇਸ ਤਰ੍ਹਾਂ ਕਰੀ ਜਾਣਾ। ਮੁੜ ਕੇ ਉਹਨਾਂ ਖਡੂਰ ਸਾਹਿਬ ਉਹਨਾਂ ਉੱਥੇ ਖੜਨੀ, ਫਿਰ ਮੈਂ ਲੈ ਆਉਣਾ। ਫਿਰ 4 ਮਹੀਨਿਆਂ 'ਚ 10 ਕੁ ਦਿਨ ਉੱਥੇ ਰਹਿਣੀ, 10 ਦਿਨ ਮੇਰੇ ਕੋਲ ਰਹਿਣੀ। ਉਹਨੇ ਗੁਰਦੁਆਰੇ ਗਈ ਹੈ ਖਡੂਰ ਸਾਹਿਬ, ਉੱਥੋਂ ਮੁੱਕੀ ਲੈ ਆਂਦੀ ਇੱਕਦਮ। ਗੁਰਦੁਆਰੇ ਜਾਂਦੀ ਸੀ ਤੇ ਆਂਦੇ ਬੀਪੀ ਵੱਧ ਗਿਆ ਵਾ, ਜਾਂ ਘਰ ਲਿਆਂਦੀ ਆ ਤੇ ਡਾਕਟਰ ਲਿਆਂਦਾ ਤੇ ਮੁੱਕ ਗਈ। ਟੈਨਸ਼ਨ ਬਹੁਤ ਲੈਂਦੀ।
ਸਾਧ ਸੰਗਤ ਜੀ, ਸ਼ਹੀਦ ਭਾਈ ਗੁਰਿੰਦਰ ਸਿੰਘ ਦੀ ਸਿੰਘਣੀ, ਕੀ ਨਾਂ ਸੀ ਮਾਤਾ ਜੀ?
ਉਹਦਾ ਨਾਂ ਰਜਵੰਤ ਕੌਰ।
ਸ਼ਹੀਦ ਭਾਈ ਗੁਰਿੰਦਰ ਸਿੰਘ ਦੀ ਸਿੰਘਣੀ ਬੀਬੀ ਰਜਵੰਤ ਕੌਰ ਠੀਕ 4 ਮਹੀਨੇ ਬਾਅਦ ਬਿਰਹਾ ਦੀ ਚੋਟ ਨਾ ਸਹਾਰਦਿਆਂ ਹੋਇਆਂ ਉਹ ਵੀ ਇਸ ਫਾਨੀ ਸੰਸਾਰ ਨੂੰ ਛੱਡ ਗਏ। ਤੇ ਉਹ ਤੀਸਰੇ ਪਾਤਸ਼ਾਹ ਦੀਆਂ ਗੁਰਬਾਣੀ ਦੀਆਂ ਪੰਕਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਭਈ ਮੈਂ ਕਿਤੇ ਗਲਤੀ ਨਾ ਕਰਦਾ ਹੋਵਾਂ। ਤੇ ਸ਼ਲੋਕ ਮਹੱਲਾ ਤੀਜਾ, ਸਤੀਆ ਇਹ ਨਾ ਆਖੀਅਨ ਜੋ ਮੜੀਆ ਲਗ ਜਲਨ, ਨਾਨਕ ਸਤੀਆ ਜਾਣੀਅਨ ਜੇ ਬਿਰਹੇ ਚੋਟ ਮਰਨ। 4 ਮਹੀਨੇ ਤੱਕ ਪਤਾ ਲੱਗਾ ਕਿ ਉਹ ਭਾਈ ਗੁਰਿੰਦਰ ਸਿੰਘ ਦੀ ਤਸਵੀਰ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਲੰਮੇ ਪੈ ਜਾਂਦੀ ਸੀ ਤੇ ਹਰ ਵਕਤ ਉਹਦੇ ਬਾਰੇ ਸੋਚਦੀ ਰਹਿੰਦੀ ਸੀ। ਤੇ ਸਿਰਫ 4 ਮਹੀਨੇ ਬਾਅਦ ਉਹ ਬਿਰਹਾ ਦੀ ਚੋਟ ਨਾ ਸਹਿੰਦਿਆਂ ਹੋਇਆਂ ਉਹ ਵੀ ਇਸ ਫਾਨੀ ਸੰਸਾਰ ਤੋਂ ਕੂਚ ਕਰ ਗਈ। ਔਰ ਇੰਨਾ ਵੱਡਾ ਕਹਿਰ, ਮਤਲਬ ਇੱਕ ਤੋਂ ਬਾਅਦ ਸੱਟਾਂ, ਇੱਕ ਤੋਂ ਬਾਅਦ ਸੱਟਾਂ, ਤੇ ਉਧਰੋਂ ਪੁਲਿਸ ਦੀ ਪਰੇਸ਼ਾਨੀ।
ਹੋਰ ਪਰੀ ਬਹੁਤ ਪਰੇਸ਼ਾਨ।
ਮੈਂ ਤੇ ਹੈਰਾਨ ਆ ਵੀ ਬਹੁਤ ਸਮਾਂ ਭਿਆਨਕ ਗੁਜ਼ਾਰਿਆ ਤੁਸੀਂ ਤੇ। ਹਾਂਜੀ।
ਉਹ ਗੁਰੂ ਮਹਾਰਾਜ ਨੇ, ਉਹਨਾਂ ਦੇ ਸਹਾਰੇ ਨਾਲ ਹੀ ਮਹਾਰਾਜ ਨੇ ਕਿਰਪਾ ਕੀਤੀ, ਟਾਈਮ ਲੰਘ ਗਿਆ।
ਜੀ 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 ਬਿਲਕੁਲ।
ਹੁਣ ਘਰ ਦਾ ਬਹੁਤ ਮੰਦਾ ਹਾਲ ਆ। ਆਣ ਕੇ ਭਾਵੇਂ ਵੀਡੀਓ ਬਣਾ ਕੇ ਵੇਖ ਲਓ, ਬਾਲੇ ਆ ਟੁੱਟੇ ਆ ਬਾਲੇ। ਹਾਂਜੀ।
ਸਾਧ ਸੰਗਤ ਜੀ, ਤੁਹਾਨੂੰ ਘਰ ਦੇ ਹਾਲਾਤ ਵੀ ਅਸੀਂ ਜਿਹੜੇ ਆ ਉਹ ਜ਼ਰੂਰ ਵਿਖਾਉਂਦੇ ਆ। ਤੇ ਬੜਾ ਇਸ ਪਰਿਵਾਰ ਦੇ ਨਾਲ, ਪਰ ਫਿਰ ਵੀ ਅਸੀਂ ਆਪਣੀ ਸੰਸਥਾ ਦੇ ਰਾਹੀਂ ਇਸ ਪਰਿਵਾਰ ਦੇ ਨਾਲ ਪਿਛਲੇ ਕਹਿ ਲਓ ਵੀ 10 ਸਾਲ ਤੋਂ ਹੀ ਜੁੜੇ ਹਾਂ। ਤੇ ਜਦੋਂ ਕਿਤੇ ਵੀ ਪਰਿਵਾਰ ਵੱਲੋਂ ਸਾਨੂੰ ਕੋਈ ਫੋਨ ਆਇਆ, ਕੋਈ ਇਹਨਾਂ ਦੀ ਮੁਸ਼ਕਲ ਪ੍ਰੋਬਲਮ ਆਈ ਆ, ਜੇ ਪਿੱਛੇ ਜੇ ਭਾਣਜੀ ਦਾ ਵਿਆਹ ਸੀਗਾ ਗੁਰਿੰਦਰ ਸਿੰਘ ਜੀ ਦਾ, ਤੇ ਜਦੋਂ ਵੀ ਇਹਨਾਂ ਨੇ ਹੁਕਮ ਕੀਤਾ, ਅਸੀਂ ਸੰਗਤ ਦੇ ਸਹਿਯੋਗ ਨਾਲ ਜਿਹੜਾ ਇਹਨਾਂ ਦੀ ਯਥਾ ਸੰਭਵ ਸੇਵਾ ਕਰਦੇ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਪਰਿਵਾਰ ਇੱਕ ਵੱਡੀ ਜਥੇਬੰਦੀ ਦੇ ਨਾਲ ਸੰਬੰਧਿਤ ਸੀਗਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਪਰਿਵਾਰ ਦਾ ਵੀ, ਬਹੁਤ ਜ਼ਿਆਦਾ। ਤੇ ਹੁਣ ਵੀ ਮਤਲਬ ਪੁਲਿਸ ਤਸ਼ੱਦਦ ਦੇ ਨਾਲ ਮੈਂ ਵੇਖ ਰਿਹਾ ਸਾਂ ਕਿ ਗੁਰਿੰਦਰ ਸਿੰਘ ਦੇ ਪਿਤਾ ਜੀ ਸਮੇਂ ਤੋਂ ਪਹਿਲਾਂ ਬਿਰਧ ਹੋ ਗਏ ਆ, ਕਿਉਂਕਿ ਇਹ ਜਿਹੜੇ ਪੁੱਤਰਾਂ ਦੇ ਜਿਹੜੀ ਇਹ ਬਿਰਧ ਅਵਸਥਾ ਦੇ ਵਿੱਚ ਜਵਾਨ ਪੁੱਤਰ ਦੀ ਅਰਥੀ ਜਦੋਂ ਚੁੱਕਣੀ ਪੈ ਜਾਂਦੀ ਹੈ ਨਾ ਮਾਪਿਆਂ ਨੂੰ, ਇਹ ਬੋਝ ਨਹੀਂ ਜੇ ਸਹਾਰਿਆ ਜਾਂਦਾ।
ਪਰ ਇਹ ਬੋਝ ਸੈਂਕੜਿਆਂ 'ਚ ਨਹੀਂ, ਹਜ਼ਾਰਾਂ 'ਚ ਨਹੀਂ, ਲੱਖਾਂ ਪਰਿਵਾਰਾਂ ਦੇ ਵਿੱਚ ਲੱਖਾਂ ਮਾਪਿਆਂ ਨੇ, ਹਜ਼ਾਰਾਂ ਮਾਪਿਆਂ ਨੇ ਜਿਹੜਾ ਇਹ ਆਪਣੇ ਮੋਢੇ ਤੇ ਇਹ ਬੋਝ ਚੁੱਕਿਆ। ਵੇਖੋ, ਖਾੜਕੂ ਸਿੰਘਾਂ ਤੋਂ ਇਲਾਵਾ ਜਿੰਨੇ ਵੀ ਸੁਰੱਖਿਆ ਫੋਰਸਾਂ ਵਾਲੇ, ਪੰਜਾਬ ਪੁਲਿਸ ਵਾਲੇ, ਆਰਮੀ ਵਾਲੇ, ਇਹ ਸਮੇਂ ਦੀ ਸਰਕਾਰ ਦੀ ਗਲਤੀ ਕਰਕੇ ਹੀ ਉਹਨਾਂ ਦੇ ਵੀ ਜਵਾਨ ਪੁੱਤ ਮਰੇ ਨੇ, ਚਾਹੇ ਉਹ ਪੁਲਿਸ ਵਾਲੇ ਸਨ ਜਾਂ ਆਰਮੀ ਵਾਲੇ ਸਨ ਜਾਂ ਸੁਰੱਖਿਆ ਫੋਰਸਾਂ ਦੇ ਜਵਾਨ ਸਨ, ਉਹ ਵੀ ਜਵਾਨ ਉਮਰ 'ਚ ਹੀ ਗਏ ਨੇ। ਉਹਨਾਂ ਦੇ ਮਾਪਿਆਂ ਨੂੰ ਵੀ ਇਹ ਭਾਰੀ ਬੋਝ ਆਪਣੇ ਮੋਢਿਆਂ 'ਤੇ ਚੁੱਕਣਾ ਪਿਆ। ਤੇ ਇਹ ਸਾਰਾ ਕੁਝ ਹੋਇਆ ਉਸ ਸਮੇਂ ਦੀ ਕਾਂਗਰਸ ਸਰਕਾਰ ਇੰਦਰਾ ਗਾਂਧੀ ਦੇ ਹੁਕਮਾਂ ਤੇ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਇਹ ਸਾਰਾ ਮੁੱਢ ਉੱਥੋਂ ਬੱਝਾ। ਨਹੀਂ ਤੇ ਇੱਕ ਸੋਹਣਾ ਸੁਨੱਖਾ ਜਵਾਨ, 4 ਮਹੀਨੇ ਵਿਆਹ ਨੂੰ ਹੋਏ ਹੋਣ, ਉਹਦਾ ਦਿਲ ਕਰਦਾ ਮੈਂ ਹਥਿਆਰ ਚੁੱਕ ਕੇ ਤੁਰਿਆ ਫਿਰਾਂ? ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਿਹੜੇ ਆ ਇਹ ਨੌਜਵਾਨ ਬਾਗੀ ਹੋ ਗਏ। ਤੇ ਫਿਰ ਕੁਝ ਪੁਲਿਸ ਅਫਸਰਾਂ ਦੀਆਂ ਕਰਤੂਤਾਂ, ਅਜੀਤ ਸੰਧੂ, ਫੂਬੀ ਰਾਮ ਵਰਗੇ, ਸੂਬੇ ਸਰਹੰਦ ਵਰਗੇ ਆ, ਤੇਗੇ ਮਲੜੀ ਵਰਗੇ, ਹੋਰ ਪਤਾ ਨਹੀਂ ਕਿੰਨੇ ਕੁ ਬੁੱਚੜ ਜਲਾਦ ਕਿਸਮ ਦੀ ਮਾਨਸਿਕਤਾ ਵਾਲੇ ਲੋਕ, ਜਿਨ੍ਹਾਂ ਨੇ ਮਜਬੂਰ ਕਰ ਦਿੱਤਾ ਸਿੱਖ ਨੌਜਵਾਨਾਂ ਨੂੰ ਘਰ ਛੱਡਣ ਲਈ। ਤੇ ਕੋਈ ਗੱਲ ਨਹੀਂ, ਹੁਣ ਭੁਗਤ ਰਹੇ ਨੇ, ਕੋਈ ਜੇਲ੍ਹਾਂ 'ਚ ਸੜਨ ਡਏ ਨੇ, ਕੋਈ ਮਰ ਗਏ ਨੇ ਕੁੱਤੇ ਦੀ ਮੌਤ, ਤੇ ਕੁਝ ਮਰ ਜਾਣਗੇ। ਬਹੁਤਿਆਂ ਦੇ ਤੇ ਬਾਰੇ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਕਿ ਕੀੜੇ ਪੈ ਕੇ ਵੀ ਮਰੇ ਨੇ ਕਈ, ਜਿਨ੍ਹਾਂ ਨੇ ਇਹਨਾਂ ਮਾਵਾਂ ਦੇ ਪੁੱਤਾਂ ਨੂੰ ਖੋਹਿਆ ਇਹਨਾਂ ਦੀਆਂ ਗੋਦੀਆਂ 'ਚੋਂ, ਉਹ ਕਿਤੇ ਐਡੀ ਆਰਾਮ ਦੀ ਮੌਤ ਨਹੀਂ ਮਰੇ। ਚਲੋ, ਸਤਿਗੁਰੂ ਕਿਰਪਾ ਕਰਨ ਵੀ ਇਸ ਤਰ੍ਹਾਂ ਦਾ ਭਿਆਨਕ ਸਮਾਂ ਕਦੀ ਦੁਬਾਰਾ ਨਾ ਆਵੇ, ਕਿਉਂਕਿ ਜਿਹੜਾ ਇਹ ਬਹੁਤ ਉਸ ਸਮੇਂ ਜਿਹੜਾ ਬੱਜਰ ਗੁਨਾਹ, ਸਰਕਾਰਾਂ ਵੀ ਇਹੋ ਜਿਹਾ ਕੋਈ ਗਲਤੀ ਮੂਰਖਤਾਈ ਨਾ ਕਰਨ ਅੱਗੇ ਤੋਂ, ਤੇ ਸਿੱਖ ਕੌਮ ਦੇ ਸਬਰ ਨੂੰ ਨਾ ਕੋਈ ਪਰਖਣ ਦਾ ਯਤਨ ਕਰੇ। ਨਹੀਂ ਤੇ ਤੁਹਾਨੂੰ ਪਤਾ ਹੀ ਆ, ਜਿਹਨੇ ਵੀ ਕਿਤੇ ਮੁਗਲ ਹਕੂਮਤ ਤੋਂ ਲੈ ਕੇ ਅੰਗਰੇਜ਼ਾਂ ਤੱਕ ਤੇ ਅੰਗਰੇਜ਼ਾਂ ਤੋਂ ਲੈ ਕੇ ਇੰਦਰਾ ਗਾਂਧੀ ਤੱਕ, ਜਿਨ੍ਹਾਂ ਜਿਨ੍ਹਾਂ ਵੀ ਕੌਮ ਦਾ ਸਬਰ ਪਰਖਣ ਦੀ ਕੋਸ਼ਿਸ਼ ਕੀਤੀ ਆ ਜਾਂ ਪੰਗਾ ਲੈਣ ਦੀ ਕੋਸ਼ਿਸ਼ ਕੀਤੀ ਆ, ਤੇ ਉਹਨੂੰ ਫਿਰ ਜੋ ਉਹਦਾ ਹਸ਼ਰ ਹੋਇਆ, ਉਹ ਇਤਿਹਾਸ ਗਵਾਹ ਇਸ ਗੱਲ ਦਾ। ਅੱਛਾ ਮਾਤਾ ਜੀ, ਕਦੀ ਕਿਤਿਓਂ ਕੋਈ ਸੇਵਾ ਭੇਟਾ ਕਿਤਿਓਂ ਮਿਲੀ ਆ? ਕਿਉਂਕਿ ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ। ਥੋੜ੍ਹੇ ਮਿਲੇ, ਬਹੁਤੇ ਮਿਲੇ, ਕਿਤੇ ਸਰੋਪਾ ਵੀ ਮਿਲਿਆ ਤੇ ਉਹਨਾਂ ਦਾ ਜ਼ਿਕਰ ਜ਼ਰੂਰ।
ਹਾਂਜੀ, ਹਾਂਜੀ। ਹਾਂਜੀ, ਮਿਲਦੇ ਮਾਣੋ ਚੱਲ ਵੀ ਉਹਨਾਂ ਦਾ ਫੋਨ ਆਉਂਦਾ, ਉੱਥੇ ਵੀ ਜਾਂਦਾ।
ਜਦੋਂ ਹਾਂ ਉਹਨਾਂ ਦੀ ਬਰਸੀ ਮਨਾਉਂਦੇ ਆ।
ਹਾਂਜੀ, ਬਰਛੀ ਹੁੰਦੀ ਆ ਜਾਂ ਉੱਥੇ ਜਾਂਦੇ ਆ ਪੰਜ ਵੜ ਵੀ।
ਠੀਕ ਆ,
ਹਾਂਜੀ, ਉੱਥੋਂ ਹੀ ਫੋਨ ਆ ਜਾਂਦਾ, ਫਿਰ ਉੱਥੇ ਵੀ ਜਾਈਦਾ ਵਾ।
ਠੀਕ ਆ।
ਤੁਹਾਂ ਬੜੀ ਮਦਦ ਕੀਤੀ ਆ।
ਨਹੀਂ ਜੀ, ਮੈਂ ਨਹੀਂ ਕੀਤੀ, ਗੁਰੂ ਰਾਮਦਾਸ ਨੇ ਕੀਤੀ ਹੈ ਜੀ।
ਹਾਂਜੀ, ਚਲੋ ਤੁਹਾਂ ਕਰਾਈ, ਮਹਾਰਾਜ ਨੇ ਕਰਵਾਈ ਆ ਤੁਹਾਡੇ ਕੋਲੋਂ ਤੇ ਫੇਰ ਹੀ ਹੋਈ ਆ।
ਜੀ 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 ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਕਿਉਂਕਿ ਸਾਡੀ ਡਿਊਟੀ ਲੱਗੀ ਹੈ ਜੀ, ਜਿੰਨੀ ਕੁ ਸਤਿਗੁਰੂ ਜੀ ਵੱਲੋਂ ਸਾਨੂੰ ਬਖਸ਼ਿਸ਼ ਹੁੰਦੀ ਆ, ਸੰਗਤ ਦਾ ਸਾਥ ਮਿਲਦਾ, ਅਸੀਂ ਕਰੀ ਜਾਂਦੇ ਆ ਲਗਾਤਾਰ।
ਹਾਂਜੀ ਹਾਂਜੀ ਹਾਂਜੀ, ਹਾਂ। ਹਾਂਜੀ ਹਾਂਜੀ ਹਾਂਜੀ। ਜਦੋਂ ਫਿਰ ਫੋਨ ਆਉਂਦਾ ਨਾ ਬਰਛੀਆਂ ਤੇ ਫਿਰ ਜਾਂਦੇ ਆ। ਹਾਂ, ਜ਼ਰੂਰ, ਹਾਂਜੀ ਹਾਂਜੀ, ਜ਼ਰੂਰ ਜਾਂਦੇ, ਹਾਂਜੀ।
ਠੀਕ ਠੀਕ, ਜਾਂ ਜ਼ਰੂਰ ਜਾਣਾ ਚਾਹੀਦਾ ਵਾ। ਹਾਂਜੀ, ਕਿਉਂਕਿ ਉੱਥੇ ਤੁਹਾਡੇ ਵਰਗੇ ਹੀ ਸਾਰੇ ਦੁਖੀ ਪਰਿਵਾਰ ਇਕੱਠੇ ਹੁੰਦੇ ਆ, ਇੱਕ ਦੂਜੇ ਦਾ ਦੁੱਖ ਸੁਣ ਵੇਖ ਕੇ ਹੀ ਹੌਸਲਾ ਵੀ ਮਿਲਦਾ।
ਹਾਂਜੀ ਹਾਂਜੀ ਹਾਂਜੀ। ਬੜਾ ਫਰਕ ਪੈ ਜਾਂਦਾ, ਹਾਂਜੀ, ਫਰਕ ਪੈਂਦਾ, ਹਾਂਜੀ, ਬਹੁਤ ਜ਼ਿਆਦਾ ਹੁੰਦਾ ਏ।
ਹਾਂਜੀ, ਕਈਆਂ ਦੇ ਤੁਸੀਂ ਵੇਖਿਆ ਵੀ ਜਿਨ੍ਹਾਂ ਦੇ ਦੋ ਹਨ ਦੋ ਮਾਰਤੇ, ਜਿਨ੍ਹਾਂ ਦੇ ਤਿੰਨ ਹਨ ਤਿੰਨ ਸ਼ਹੀਦ ਕਰਤੇ।
ਹਾਂਜੀ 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 ਹਾਂਜੀ।
ਹਾਂਜੀ, ਇਸ ਤਰ੍ਹਾਂ ਦੇ ਵੀ ਪਰਿਵਾਰ ਤੁਹਾਨੂੰ ਮਿਲਦੇ ਹੋਣਗੇ?
ਹੈਗੇ, ਹਾਂ, ਮਿਲਦੇ, ਬਹੁਤ ਪਰਿਵਾਰ ਮਿਲਦੇ ਆ, ਮਾਨੋ ਚਾਲ ਵਾਲੇ ਪਰਿਵਾਰ ਵੀ ਸਾਰੇ ਬਹੁਤ, ਫੋਨ ਵੀ ਉਹਨਾਂ ਦਾ ਆਉਂਦੇ ਆ ਤੇ ਮਿਲਦੇ ਵੀ ਆ।
ਹਾਂ, ਹਾਂਜੀ, ਠੀਕ ਹੈ, ਚਲੋ ਸਤਿਗੁਰੂ ਕਿਰਪਾ ਕਰਨਗੇ।
ਹਾਂ ਹਾਂ, ਬਸ ਹਾਂਜੀ,
ਜਿਹੜੇ ਚੰਗੇ ਨੇਕ ਲੋਕ ਨੇ ਨਾ, ਉਹਨਾਂ ਨੇ ਤੁਹਾਡੇ ਵਰਗੇ ਸ਼ਹੀਦ ਪਰਿਵਾਰਾਂ ਦਾ ਸਤਿਕਾਰ ਪਹਿਲਾਂ ਵੀ ਕਰਦੇ ਰਹੇ ਨੇ ਤੇ ਅੱਗੇ ਤੋਂ ਵੀ ਕਰਦੇ ਹੀ ਰਹਿਣਗੇ, ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਕੋਈ ਗੱਲ ਨਹੀਂ ਜੀ।
ਕਰਦੇ ਕਰ ਹਾਂਜੀ, ਕਰਦੇ ਰਹੇ।
ਤੇ ਅੱਜ ਅਸੀਂ ਸਾਡੀ ਸੰਸਥਾ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ, ਉਹਨਾਂ ਵੱਲੋਂ ਜੋ ਉਹਨਾਂ ਦੇ ਰਾਹੀਂ ਕੁਝ ਸੰਗਤ ਸਾਨੂੰ ਸੇਵਾ ਭੇਜ ਦਿੰਦੀ ਆ, ਤੇ ਉਹਦੇ ਚੋਂ ਅਸੀਂ ਅੱਜ 15,000 ਦੀ ਛੋਟੀ ਜਿਹੀ ਭੇਟਾ ਤੁਹਾਨੂੰ ਫੇਰ ਦੇਣ ਲੱਗੇ ਹਾਂ।
ਹਾਂਜੀ, ਚਲੋ ਠੀਕ ਆ ਬੇਟਾ ਜੀ।
ਤੇ ਸਾਧ ਸੰਗਤ ਜੀ, ਪਰਿਵਾਰ ਦਾ ਨੰਬਰ ਨੋਟ ਕਰ ਲਓ ਜੀ, 9915523294, 9915523294। ਸਕਰੀਨ ਦੇ ਥੱਲੇ ਤੁਸੀਂ ਨੰਬਰ ਵੇਖ ਰਹੇ ਹੋ, ਇਸ ਨੰਬਰ ਦੇ ਉੱਤੇ ਜ਼ਰੂਰ ਪਰਿਵਾਰ ਨਾਲ ਸੰਪਰਕ ਕਰਿਓ। ਬਹੁਤ ਹੀ ਉਸ ਸਮੇਂ ਦੇ ਵਿੱਚ, ਉਹ ਭਿਆਨਕ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਦੁੱਖ ਕਸ਼ਟ, ਉਹ ਸਿਲਸਿਲਾ ਅੱਜ ਤੱਕ ਜਾਰੀ ਆ। ਕਿਤੇ ਮਾਵਾਂ ਨੂੰ ਉਹ ਜਵਾਨ ਪੁੱਤ ਭੁੱਲ ਥੋੜ੍ਹਾ ਜਾਂਦੇ ਆ, ਉਸੇ ਰੂਪ 'ਚ, ਉਸੇ ਜਵਾਨੀ ਦੇ ਵਿੱਚ। ਬੇਸ਼ੱਕ ਅੱਜ ਹੁੰਦਾ ਤੇ ਸ਼ਾਇਦ ਹੁਣ ਦਾੜ੍ਹੀ ਚਿੱਟੀ ਹੋ ਗਈ ਹੁੰਦੀ, ਪਰ ਇਹਨਾਂ ਨੂੰ ਉਸੇ ਤਰ੍ਹਾਂ ਦਾ ਹੀ ਉਹ ਜਵਾਨ ਗੱਭਰੂ ਉਸ ਤਰ੍ਹਾਂ ਹੀ ਨਜ਼ਰ ਆਉਂਦਾ ਗੁਰਿੰਦਰ ਸਿੰਘ। ਗੁਰਿੰਦਰ ਸਿੰਘ ਬੜਾ ਨੂਰਾਨੀ ਚਿਹਰਾ, ਤਸਵੀਰਾਂ ਗਵਾਹ ਨੇ ਇਸ ਗੱਲ ਦੀਆਂ, ਤੁਸੀਂ ਵੇਖਣਾ। ਔਰ ਅੱਛਾ, ਇੱਕ ਹੋਰ ਗੱਲ ਮਾਤਾ ਜੀ, ਭਈ ਜਿਨ੍ਹਾਂ ਸਿੰਘਾਂ ਦੇ ਸੰਸਕਾਰ ਤਰਨਤਾਰਨ, ਪੱਟੀ ਤੇ ਅੰਮ੍ਰਿਤਸਰ ਦੇ ਸ਼ਮਸ਼ਾਨ ਘਾਟਾਂ 'ਚ ਹੋਏ ਸਨ, ਉਹਨਾਂ ਨੂੰ ਉਦੋਂ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵੱਲੋਂ ਖਾਲੜਾ ਸਾਹਿਬ ਨੇ ਇੱਕ ਬਣਾਈ ਸੀ ਕਮੇਟੀ, ਤੇ ਉਹਨਾਂ ਦੇ ਵਿੱਚੋਂ ਫਿਰ ਉਹਨਾਂ ਨੂੰ 1.75 ਲੱਖ ਮੁਆਵਜ਼ਾ ਮਿਲਿਆ ਸੀ।
ਹਾਂਜੀ ਹਾਂਜੀ ਹਾਂਜੀ, ਬਣਾਏ।
ਤੁਹਾਨੂੰ ਵੀ ਮਿਲਿਆ ਸੀ?
ਹਾਂਜੀ, 15 16 ਸਾਲ ਉਹ ਚੱਲੇ ਮਿਲਿਆ ਸੀ।
ਉਦੋਂ ਮਿਲਿਆ ਸੀਗਾ।
ਹਾਂਜੀ, ਦੋ ਕਿਸ਼ਤਾਂ 'ਚ ਮਿਲਿਆ ਸੀ, ਹਾਂਜੀ।
ਠੀਕ ਠੀਕ ਆ,
ਇੱਕ ਪਹਿਲਾਂ ਅੱਧਾ ਮਿਲਿਆ 1.75 ਲੱਖ ਚੋਂ, ਤੇ ਫਿਰ 75,000 ਰੁਪਏ ਇੱਕ ਵਾਰ ਮਿਲਿਆ, ਤੇ ਫਿਰ 2.5 ਸਾਲ ਲਈ ਫਿਰ 75,000। ਹਾਂਜੀ।
ਠੀਕ ਹੈ ਜੀ। ਇਹ ਕੋਈ 2097 ਸਿੰਘਾਂ ਦੀ ਲਿਸਟ ਸੀ, ਜਿਹਦੇ ਚੋਂ 1100 ਕੁਛ ਲੋਕਾਂ ਨੂੰ ਕਹਿੰਦੇ ਆ ਵੀ ਇਹ ਮੁਆਵਜ਼ੇ ਮਿਲੇ ਨੇ, ਤੇ ਜਿਹੜੇ ਬਾਕੀ ਇਹਨਾਂ ਨੂੰ ਨਹੀਂ ਮਿਲ ਸਕੀ, ਉਹ ਆਂਦੇ ਵੀ ਕਿਤੇ ਨਾ ਕਿਤੇ ਉਹਨਾਂ ਦੇ ਨਾਵਾਂ 'ਚ ਕੋਈ ਗਲਤੀ, ਕਿਤੇ ਐਡਰੈਸ ਦਾ ਫਰਕ ਜਾਂ ਕਿਤੇ ਨਾ ਕਿਤੇ ਕੋਈ ਟੈਕਨੀਕਲ ਪ੍ਰੋਬਲਮ ਕਰਕੇ ਤੇ ਸ਼ਾਇਦ ਉਹ ਨਹੀਂ ਗੱਲ ਹੋ ਸਕੀ। ਉਸ ਤੋਂ ਬਾਅਦ ਜਥੇਬੰਦੀ ਕਿੰਨੀ ਕੁ ਪੈਰਵਾਈ ਕਰ ਰਹੀ ਆ, ਕੀ ਨਹੀਂ, ਕਦੀ ਬੀਬੀ ਪਰਮਜੀਤ ਕੌਰ ਖਾਲੜਾ ਜੀ ਨਾਲ ਇਸ ਵਿਸ਼ੇ ਦੇ ਉੱਤੇ ਇੰਟਰਵਿਊ ਕਰਾਂਗੇ ਤੇ ਜ਼ਰੂਰ ਆਪ ਸਭ ਸੰਗਤਾਂ ਨਾਲ ਉਹ ਵੀ ਜਾਣਕਾਰੀ ਸਾਂਝੀ ਕਰਾਂਗੇ। ਸਲੂਟ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਕਿ ਇਹਨਾਂ ਲਾਵਾਰਿਸ ਕਰਕੇ ਸੰਸਕਾਰ ਕੀਤੇ ਗਏ ਸਿੰਘਾਂ ਦੇ ਉਹ ਵਾਰਸ ਬਣੇ ਤੇ ਖੁਦ ਇੱਕ ਲਾਵਾਰਿਸ ਲਾਸ਼ ਉਹ ਬਣਾ ਦਿੱਤੇ ਗਏ ਉਸ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਦਾ ਖੁਦ ਵੀ ਮੁੜ ਕੇ ਕੋਈ ਥਹੁ ਪਤਾ ਨਹੀਂ ਲੱਗਾ ਵੀ ਕਿੱਥੇ ਉਹਨਾਂ ਨੂੰ ਇੰਟਰੋਗੇਟ। ਤੇ ਚਲੋ ਕਈ ਕਹਾਣੀਆਂ ਸਾਹਮਣੇ ਆਈਆਂ ਨੇ ਉਸ ਮਾਮਲੇ ਦੇ ਵਿੱਚ। ਕਈ ਪੁਲਿਸ ਵਾਲੇ ਹੁਣ ਉਮਰ ਕੈਦਾਂ ਕੱਟ ਰਹੇ ਨੇ, ਰੋ ਰਹੇ ਨੇ, ਸੜ ਰਹੇ ਨੇ ਜੇਲ੍ਹਾਂ ਦੇ ਵਿੱਚ, ਤੇ ਉਹਨਾਂ ਨੂੰ ਰਿਹਾ ਕਰਨ ਦਾ ਯਤਨ ਹੁੰਦਾ, ਪਰ ਉਹ ਵੀ ਰਿਹਾ ਉਦੋਂ ਹੀ ਹੋਣੇ ਆ ਜਦੋਂ ਆ 35-35 ਸਾਲ ਵਾਲੇ ਸਾਡੇ ਬੰਦੀ ਸਿੰਘ ਰਿਹਾ ਹੋਣਗੇ, ਜਾਂ ਜਿਸ ਬੇਸ ਤੇ ਉਹ ਰਿਹਾ ਹੋਣਗੇ, ਇਹ ਵੀ ਫਿਰ ਨਾਲ ਹੀ ਰਿਹਾ ਹੋਣਗੇ, ਕਿਉਂਕਿ ਕੇਸ ਤੇ ਸਾਰਿਆਂ ਤੇ ਇੱਕੋ ਜਿਹੇ ਆ, 302 302 ਹੀ ਆ। ਤੇ ਚਲੋ ਸਤਿਗੁਰੂ ਕਿਰਪਾ ਕਰਨਗੇ।
ਬਾਕੀ ਜਦੋਂ ਵੀ ਕਿਤੇ ਕੋਈ ਤੁਹਾਨੂੰ ਕੋਈ ਮੁਸ਼ਕਲ ਪ੍ਰੋਬਲਮ ਆਵੇ, ਸਾਡੇ ਨੰਬਰ ਤੁਹਾਡੇ ਕੋਲ ਨੇ, ਬਿਨਾਂ ਝਿਜਕ ਫੋਨ ਕਰ ਦੇਣਾ ਵਾ ਤੇ ਕੋਈ ਗੱਲ ਨਹੀਂ, ਜਿੱਥੇ ਜਿੰਨੇ ਜੋਗੇ ਹੈਗੇ ਆ, ਅਸੀਂ ਤੁਹਾਡੇ ਨਾਲ ਹਾਜ਼ਰ ਹਾਂ।
ਠੀਕ ਠੀਕ ਹੈ, ਠੀਕ ਜੀ ਬੇਟਾ ਜੀ, ਧੰਨਵਾਦ ਬੇਟਾ ਜੀ,
ਸਤਿਗੁਰੂ ਕਿਰਪਾ ਕਰਨਗੇ। ਤੇ ਸਾਧ ਸੰਗਤ ਜੀ, ਨੰਬਰ ਮੈਂ ਪਰਿਵਾਰ ਦਾ ਇੱਕ ਵਾਰੀ ਦੁਬਾਰਾ ਬੋਲਦਾ, 9915523294। ਨਾ ਕੋਈ ਓਹਲਾ ਤੇ ਨਾ ਵਿਚੋਲਾ, ਵਿੱਚ ਪਾਉਣ ਦੀ ਲੋੜ ਨਹੀਂ, ਸਿੱਧਾ ਪਰਿਵਾਰ ਨੂੰ ਫੋਨ ਕਰਨਾ। ਤਰਨਤਾਰਨ ਦੇ ਨਾਲ ਹੀ ਜੋਧਪੁਰ ਆ, ਉੱਥੇ ਇਹ ਰਹਿੰਦੇ ਨੇ। ਫੋਨ ਕਰਕੇ ਉੱਥੇ ਪਹੁੰਚੋ ਜਾਂ ਇਹਨਾਂ ਦਾ ਆਧਾਰ ਕਾਰਡ ਜਾਂ ਅਕਾਊਂਟ ਨੰਬਰ ਲੈ ਕੇ ਤੁਸੀਂ ਯਥਾ ਸੰਭਵ ਸਹਾਇਤਾ ਕਰਨ ਦੀ ਕੋਸ਼ਿਸ਼ ਕਰਨੀ। ਘਰ ਦੀ ਹਾਲਤ ਖਸਤਾ ਹੈ ਤੇ ਥੋੜ੍ਹਾ ਜਿਹਾ ਆਪ ਸਭ ਦੇ ਸਹਿਯੋਗ ਦੀ ਲੋੜ ਆ। ਤੇ ਆਓ ਰਲ ਮਿਲ ਕੇ ਇਹਨਾਂ ਦੀ ਵੀ ਛੱਤ ਜਿਹੜੀ ਹੈ ਬਣਾਈਏ, ਸਤਿਗੁਰੂ ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਹੋਰ ਕੋਈ ਮਾਤਾ ਜੀ ਕੋਈ ਗੱਲ ਐਸੀ ਕੋਈ ਕਰਨੀ ਚਾਹੁੰਦੇ ਹੋ ਜਿਹੜੀ ਤੁਹਾਡੇ ਜ਼ਿਹਨ 'ਚ ਹੋਵੇ?
ਠੀਕ ਹੈ, ਚਲੋ ਮਹਾਰਾਜ ਕਿਰਪਾ ਕੀਤੀ ਬੜੀ।
ਠੀਕ ਹੈ ਜੀ, ਸਤਿਗੁਰੂ ਕਿਰਪਾ ਕਰਨਗੇ ਜੀ। ਤੇ
ਆਧਾਰ ਕਾਰਡ ਤਾਂ ਉਤਨਾ ਮੇਰੇ ਕੋਲ ਹੈਗਾ, ਚਾਹੀਦਾ ਤੇ ਠੀਕ ਆ ਬੇਟਾ, ਠੀਕ ਆ ਬੇਟਾ ਜੀ, ਠੀਕ ਆ।
ਨਹੀਂ, ਕੋਈ ਗੱਲ ਨਹੀਂ, ਉਹ ਲੈ ਲੈਂਦੇ ਹਾਂ ਅਸੀਂ ਤੁਹਾਡੇ ਕੋਲੋਂ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਸੰਗਤ ਨੂੰ ਅਪੀਲ ਕੀਤੀ ਆ ਵੀ ਜਿਨ੍ਹਾਂ ਨੇ ਤੁਹਾਨੂੰ ਗਾਂਹ ਅੱਗੇ ਤੋਂ ਸੇਵਾ ਭੇਜਣੀ ਆ, ਸੱਚੇ ਪਾਤਸ਼ਾਹ ਕਿਰਪਾ ਕਰਨਗੇ ਜੀ।
ਹਾਂਜੀ ਠੀਕ, ਠੀਕ ਆ ਬੇਟਾ ਜੀ, ਠੀਕ ਆ ਬੇਟਾ, ਠੀਕ ਆ ਬੇਟਾ।
ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਅਕਸਰ ਸ਼ਹੀਦ ਪਰਿਵਾਰਾਂ ਦੇ ਇਸ ਮੁਸ਼ਕਲ ਦੇ ਸਮੇਂ 'ਚ ਇਹਨਾਂ ਦੇ ਨਾਲ ਖੜ੍ਹਦੇ ਹੋ, ਇਹਨਾਂ ਦੀ ਮਦਦ ਕਰਦੇ ਹੋ, ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਿਓ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ ਤੇ ਕੋਸ਼ਿਸ਼ ਕਰਾਂਗੇ ਇਹ ਸਿਲਸਿਲਾ ਜਿਹੜਾ ਬਾਦਸਤੂਰ ਜਿਹੜਾ ਉਹ ਜਾਰੀ ਰਵੇ। ਹੁਣ ਹਾਲਾਤ ਇਹ ਬਣਦੇ ਜਾਂਦੇ ਆ ਭਈ ਸ਼ਾਇਦ ਹੁਣ ਇਹ ਸੇਵਾ ਦਾ ਕੋਈ ਰੂਪ ਰੇਖਾ, ਰੰਗ ਢੰਗ ਜਾਂ ਸਥਾਨ ਬਦਲ ਜਾਏ, ਪਰ ਇਹ ਆਪ ਜੀ ਨਾਲ ਵਾਅਦਾ ਕਿ ਜਦ ਤੱਕ ਸਰੀਰ 'ਚ ਜਾਨ ਆ ਤੇ ਇਹ ਜ਼ਬਾਨ ਸਾਥ ਦਿੰਦੀ ਆ, ਇਹ ਜ਼ਿਹਨ ਸਾਥ ਦਿੰਦਾ, ਆਖਰੀ ਸਮੇਂ ਤੱਕ ਵੀ ਸਾਧ ਸੰਗਤ ਜੀ ਤੁਸੀਂ ਆਪਣਾ ਭਰੋਸਾ ਸਾਡੇ 'ਤੇ ਕਾਇਮ ਰੱਖਿਓ। ਸ਼ਹੀਦ ਪਰਿਵਾਰਾਂ ਦੀ ਸੇਵਾ ਜਿਹੜੀ ਆ ਬਾਦਸਤੂਰ ਜਾਰੀ ਰੱਖਾਂਗੇ, ਕਿਉਂਕਿ ਹੁਣ ਸਾਜ਼ਿਸ਼ਾਂ ਬਹੁਤ ਹੋ ਰਹੀਆਂ ਨੇ। ਆਪਣਿਆਂ ਦੇ ਵੀ ਜਿਹੜੇ ਆ ਉਹ ਮਨ ਥੋੜ੍ਹੇ ਜਿਹੇ ਹੁਣ ਬਦਲੇ ਨੇ, ਉਹ ਵੀ ਨਹੀਂ ਹੁਣ ਸ਼ਾਇਦ ਚਾਹੁੰਦੇ ਵੀ ਇਹ ਸਿਲਸਿਲਾ ਜਾਰੀ ਰੱਖੀਏ। ਸ਼ਾਇਦ ਉਹ ਵੀ ਮੈਨੂੰ ਲੱਗਦਾ ਸ਼ਾਇਦ ਥੱਕ ਅੱਕ ਗਏ ਨੇ ਵੀ 10 ਸਾਲ ਹੋ ਗਏ ਸੇਵਾ ਕਰਦਿਆਂ, ਹੁਣ ਬਹੁਤ ਹੋ ਗਿਆ, ਕਿਉਂਕਿ 10 ਸਾਲ ਤੋਂ ਤੇ ਮੈਂ ਉਹਨਾਂ ਦੇ ਨਾਲ ਲੱਗਾ ਹੋਇਆ। ਤੇ ਬਾਕੀ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਦੁਸ਼ਮਣ ਬਾਤ ਕਰੇ ਅਣਹੋਣੀ, ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੇ ਕਈ ਤਰ੍ਹਾਂ ਦੇ ਸਾਡੇ ਵਿਰੁੱਧ ਪ੍ਰਚਾਰ ਵੀ ਕਰਨੇ ਆ, ਉਹਨਾਂ ਨੇ ਬਕਵਾਸ ਵੀ ਕਰਨੇ ਆ। ਬਾਕੀ ਉਹਨਾਂ 'ਤੇ ਭਰੋਸਾ ਨਹੀਂ ਕਰਨਾ, ਕਿਉਂਕਿ ਕੁਝ ਬੰਦਿਆਂ ਦਾ ਕੰਮ ਹੁੰਦਾ ਉਹ ਨਿੰਦਕ ਨੇ ਤੇ ਉਹਨਾਂ ਦਾ ਨਿੰਦਿਆ ਨਾਲ ਹੀ ਉਹਨਾਂ ਦਾ ਰੋਜੀ ਰੋਟੀ ਚੱਲਦੀ ਆ। ਤੇ ਉਹਨਾਂ ਕੋਈ ਵੀ ਆ ਜੇ, ਵੱਡੀਆਂ ਤੋਂ ਵੱਡੀਆਂ ਹਸਤੀਆਂ ਦੀ ਵੀ ਉਹ ਨਿੰਦਿਆ ਕਰਦੇ ਨੇ, ਗੁਰੂ ਘਰਾਂ ਦੀ ਨਿੰਦਿਆ ਕਰਦੇ ਨੇ, ਉਹਨਾਂ ਕਰੀ ਜਾਣੀ ਆ, ਉਹ ਕੋਈ ਉਹਨਾਂ ਦੀ ਡਿਊਟੀ ਉਸ ਤਰ੍ਹਾਂ ਦੀ ਲੱਗੀ ਆ। ਤੇ ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨ, ਅਸੀਂ ਤੇ ਅਰਦਾਸ ਹੀ ਕਰਾਂਗੇ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਸੁਮੱਤ ਬਖਸ਼ਣ। ਤੇ ਬਾਕੀ ਅਰਦਾਸ ਕਰਿਓ ਕਿ ਸਾਡੀ ਇੱਕ ਟੀਮ ਆ ਇੱਕ ਬਣੀ, ਉਹਨਾਂ 'ਚ ਏਕਤਾ ਇਤਫਾਕ ਬਣਿਆ ਰਵੇ। ਤੇ ਕਈ ਵਾਰੀ ਇਹ ਹੁੰਦਾ ਭਈ ਉਹ ਜਿਵੇਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੇਲੇ ਦੀ ਉਹ ਗੱਲ ਯਾਦ ਆਉਂਦੀ ਆ ਵੀ ਉਹ ਕੁਝ ਨੂੰ ਕਹਿ ਦਿੱਤਾ ਸੀ ਵਸਦੇ ਰਹੋ ਤੇ ਕੁਝ ਨੂੰ ਕਿਹਾ ਸੀ ਉੱਜੜ ਪਾਓ, ਵੀ ਜੇ ਅਸੀਂ ਖਿੱਲਰ ਵੀ ਗਏ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਰਵਾਂਗੇ। ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਬਹੁਤ ਧੰਨਵਾਦ। ਤੁਹਾਡਾ ਸਾਥ ਸਾਡੇ ਨਾਲ ਇਸ ਤਰ੍ਹਾਂ ਬਣਿਆ ਰਵੇ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਧ ਸੰਗਤ ਜੀ, ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਦੇ ਰਾਹੀਂ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ ਅਸੀਂ ਸਤਿਕਾਰਯੋਗ ਮਾਤਾ ਸਵਰਨ ਕੌਰ ਜੀ, ਜੋ ਕਿ ਮਾਤਾ ਜੀ ਨੇ ਸ਼ਹੀਦ ਭਾਈ ਗੁਰਿੰਦਰ ਸਿੰਘ ਪਿੰਡ ਜੋਧਪੁਰ ਜ਼ਿਲ੍ਹਾ ਤਰਨਤਾਰਨ ਤੋਂ, ਇਹਨਾਂ ਦੇ ਸਪੁਰਦ ਅਸੀਂ 15,000 ਦੀ ਛੋਟੀ ਜਿਹੀ ਭੇਟਾ ਕਰ ਰਹੇ ਹਾਂ ਇਹਨਾਂ ਦੇ ਦਵਾਈ ਦਾਰੂ ਲਈ। ਤੇ ਇਹਨਾਂ ਦਾ ਨੰਬਰ ਹੈ ਜੀ 9915523294। ਇਸ ਨੰਬਰ ਦੇ ਉੱਤੇ ਪਰਿਵਾਰ ਨਾਲ ਸਿੱਧਾ ਸੰਪਰਕ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਤਮਾਮ ਦੁਨੀਆ 'ਚ ਵਸਦੀਆਂ ਉਹਨਾਂ ਸੰਗਤਾਂ ਦਾ ਜਿਹੜੇ ਸਾਡੇ ਤੇ ਭਰੋਸਾ ਕਰਦੇ ਨੇ ਤੇ ਸਾਡੇ ਲਈ ਇਹ ਸੇਵਾ ਭੇਜਦੇ ਨੇ ਤਾਂ ਕਿ ਅਸੀਂ ਬਿਹਤਰ ਢੰਗ ਦੇ ਨਾਲ ਇਹਨਾਂ ਸ਼ਹੀਦ ਪਰਿਵਾਰਾਂ ਦੀ ਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰ ਸਕੀਏ। ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਬਹੁਤ ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।